ਸਾਡੇ ਬਾਈ ਜੀ ਤੇਜਵੰਤ ਮਾਨ, ਡਾਕਟਰ ਸਵਰਾਜ, ਨਰਵਿੰਦਰ ਕੌਸ਼ਲ ਜੀ, ਰਤਨ ਜੀ ਔਰ ਪਵਨ ਹਰਚੰਦਪੁਰੀ ਜੀ, ਡਾਕਟਰ ਭਗਵਾਨ ਸਿੰਘ ਤੇ ਸਾਡੇ ਪਿਆਰੇ ਜੀ ਆਪਣੇ ਗੁਰਨਾਮ ਸਿੰਘ ਜੀ ਤੇ ਬਾਕੀ ਮੇਰੇ ਸਾਹਮਣੇ ਬੈਠੇ ਸਾਰੇ ਲੇਖਕਾਂ ਨੂੰ ਮੈਂ ਬਹੁਤ ਹੀ ਖੁਸ਼ ਹਾਂ ਕਿ ਤੁਸੀਂ ਇਸ ਸਮਾਰੋਹ ਵਿੱਚ ਸ਼ਿਰਕਤ ਕੀਤੀ ਹੈ ਔਰ ਮੇਰਾ ਹੌਸਲਾ ਵਧਾਇਆ। ਵਿਸ਼ੇਸ਼ ਤੌਰ ਤੇ ਮੈਂ ਕੁਛ ਇਸ ਤਰ੍ਹਾਂ ਦੇ ਖਿਆਲਾਂ ਤੋਂ ਜਾਣੂ ਹੋਇਆ ਔਰ ਸੁਝਾਵਾਂ ਤੋਂ ਜਾਣੂ ਹਾਂ, ਜਿਵੇਂ ਡਾਕਟਰ ਸ਼ੇਰਗਿੱਲ ਜੀ ਔਲਖ, ਸੁਖਦੇਵ ਸਿੰਘ ਔਲਖ, ਇਹਨਾਂ ਨੇ ਪਿੰਡ ਦੀ ਮਿੱਟੀ ਮੇਰੇ ਨਾਵਲ ਤੇ ਬੜੀ ਵਧੀਆ ਆਲੋਚਨਾ ਕੀਤੀ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰਾ ਪਹਿਲਾ ਨਾਵਲ ਸੀ, ਉਹਦੇ 'ਚ ਇੰਜ ਲੱਗਦਾ ਸੀ ਵੀ ਮੈਂ ਉਹਨੂੰ ਕਈ ਵਾਰ ਪੜ੍ਹਿਆ ਤੇ ਮੈਨੂੰ ਐਂ ਲੱਗ ਰਿਹਾ ਸੀ ਵੀ ਇਹਦੇ 'ਚ ਉਣਤਾਈਆਂ ਬਹੁਤ ਰਹਿ ਗਈਆਂ। ਮੈਂ ਕਈ ਵਾਰ ਪੜ੍ਹਿਆ, ਪਰ ਮੈਂ ਉੱਥੇ ਲੇਖਕ ਮਿੱਤਰ ਵਿਨੀਪੈਗ ਕੈਨੇਡਾ 'ਚ, ਉਹ ਕਹਿ ਰਹੇ ਸੀ ਵੀ ਇਹਨੂੰ ਪਬਲੀਕੇਸ਼ਨ ਤਾਂ ਕਰਾ ਯਾਰ, ਇਸ ਕਰਕੇ ਉਹ ਮੈਨੂੰ ਪਬਲੀਕੇਸ਼ਨ ਕਰਾਉਣਾ ਪਿਆ। ਪਰ ਮੈਂ ਫੇਰ ਵੀ ਉਸ ਦੇ ਵਿੱਚ ਜੋ ਕੁਛ ਵੀ, ਇੱਕ ਤਾਂ ਉਹਦੇ ਵਿੱਚ ਬਹੁਤਾਤ ਹੈ ਪਾਤਰਾਂ ਦੀ, ਇਹ ਮੈਂ ਮਹਿਸੂਸ ਕੀਤੀ ਹੈ। ਲੇਕਿਨ ਜਿਸ ਤਰ੍ਹਾਂ ਦੇ ਪਾਤਰ ਮੇਰੇ ਆਲੇ ਦੁਆਲੇ ਫਿਰਦੇ ਰਹੇ ਨੇ ਪਿੰਡ 'ਚ, ਉਹ ਮੈਂ ਸਿਰਜਣ 'ਚ ਕਾਫੀ ਮਿਹਨਤ ਕੀਤੀ। ਇੱਕ ਮਹਿੰਦਰੋ ਹੈ, ਉਹਦੇ 'ਚ ਪਾਤਰ ਜਿਉਂਦੀ ਜਾਗਦੀ ਤਸਵੀਰ ਹੈ ਉਹ, ਔਰ ਐਡੀ ਸੈਲਫ ਕੌਨਫੀਡੈਂਸ ਦੀ ਹੈ ਇਹ, ਇਹਦੀ ਮਤਲਬ ਬਹੁਤ ਅੱਛੇ। ਪਰ ਮੈਂ ਇੱਧਰ ਨਾ ਜਾਂਦਾ ਹੋਇਆ, ਸਾਰੇ ਜਿੰਨੀਆਂ ਵੀ ਮੈਂ ਕਵਿਤਾਵਾਂ ਲਿਖੀਆਂ, ਜਿੰਨੀਆਂ ਵੀ ਰੁਬਾਈਆਂ ਜਾਂ ਗਜ਼ਲਾਂ ਮੈਂ ਕਹਿ ਸਕਿਆ, ਉਹ ਮੈਂ ਇਸ ਤਰ੍ਹਾਂ ਨਹੀਂ ਕਿ ਉਹ ਕਿਸੇ ਤਰੰਨਮ ਜਾਂ ਕਿਸੇ ਬਹਿਰ 'ਚ ਹੋਣ, ਲੇਕਿਨ ਉਹਨਾਂ ਦਾ ਕਾਫੀਆ ਜ਼ਰੂਰ ਥੋੜ੍ਹਾ ਬਹੁਤਾ ਕੋਸ਼ਿਸ਼ ਕੀਤੀ ਹੈ। ਜਿਵੇਂ ਆਪਣੇ ਇਹ ਛੰਦ ਗਾਇਆ ਸੀ, ਬੜਾ ਪਹਿਲਾਂ ਹੀ ਹੈ, ਸੰਨ ਚੜ੍ਹਿਆ 1945, ਅੱਸੂ ਵਿੱਚ ਝੜੀ ਲੱਗਦੀ, ਕੰਧਾਂ ਢਹਿੰਦੀਆਂ ਬਰੇਤੀ ਵਾਂਗੂੰ ਵਹਿੰਦੀਆਂ, ਬਹੁਤੇ ਮਕਾਨ ਗਿਰ ਗਏ। ਇਹ ਜਿਹੇ ਛੰਦ ਸੀ ਉਦੋਂ, ਬਹਿਰ ਸੀ। ਤੇ ਆਪਣੇ ਦਰਬਾਰਾ ਸਿੰਘ ਜੀ ਦਾ ਇਹ ਤਾਂ ਪਤਾ ਹੀ ਹੈ, ਇਹਨਾਂ ਨੇ ਦੱਸ ਹੀ ਦਿੱਤਾ ਹੈ।
ਮੈਂ ਹਾਲਾਂਕਿ ਇਹਨਾਂ ਨੂੰ ਕੋਈ ਮੈਸੇਜ ਨਹੀਂ ਭੇਜ ਸਕਿਆ, ਲੇਕਿਨ ਮੈਨੂੰ ਪਤਾ ਸੀ ਵੀ ਉਹ ਤਾਂ ਆਉਣਗੇ। ਸੋ ਮੈਂ ਸਾਰੇ ਸਮੁੱਚੇ ਆਪਣੇ ਵਿਦਵਾਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਖਾਸ ਤੌਰ ਤੇ ਡਾਕਟਰ ਭਗਵੰਤ ਸਿੰਘ ਜੀ ਨੇ ਮਿਹਨਤ ਕੀਤੀ ਹੈ ਜਾਗੋ ਵਿੱਚ। ਵਿਸ਼ੇਸ਼ ਤੌਰ ਤੇ ਮੈਨੂੰ ਮੇਰੀ ਜੀਵਨੀ ਬਾਰੇ ਕਾਫੀ ਕੁਛ ਹੈ ਇਹਦੇ ਵਿੱਚ। ਮੈਂ ਇੱਕ ਬੜਾ ਭਾਵੁਕ ਹੋ ਗਿਆ ਸੀ ਜਦੋਂ ਡਾਕਟਰ ਜਗਦੀਪ ਕੌਰ ਬੋਲ ਰਹੇ ਸੀ ਰਬਾਈ ਮੇਰੀ, ਉਹ ਯਾਦ ਤੇਰੀ ਦੇ ਬੁੱਲੇ ਸੱਜਣੀ, ਰੁਮਕਣ ਪੌਣਾਂ ਦੇ ਸੰਗ ਰਲ ਕੇ। ਘਰ ਅੰਦਰ ਸੀ ਰਹਿਮਤ ਤੇਰੀ, ਨੈਣੋਂ ਨੀਰ ਪਿਆ ਛਲਕੇ। ਮਿਹਰ ਕਰੇ ਉਹ ਮਿਹਰਾਂ ਵਾਲਾ, ਜਗਦੇ ਰਹਿਣ ਸਦਾ ਇਹ ਦੀਪਕ। ਮੰਡੇਰ ਕਿਵੇਂ ਅਸੀਂ ਭੁੱਲ ਸਕਾਂਗੇ, ਦੁੱਖ ਸੁੱਖ ਭੋਗੇ ਇਕੱਠੇ ਰਲ ਕੇ। ਇਹ ਮੇਰੀ ਧਰਮ ਪਤਨੀ ਗੁਜ਼ਰੀ ਹੈ ਜਦੋਂ, ਉਹਦੇ ਸੰਸਕਾਰ ਤੋਂ ਪਹਿਲਾਂ ਇਹ ਮੇਰੇ ਜਜ਼ਬਾਤ ਆਏ। ਮੈਂ ਉਹਨਾਂ ਨੂੰ ਕਲਮ 'ਚ ਪਰੋਤਾ, ਪਰ ਮੈਂ ਕਹਿ ਨਹੀਂ ਸਕਿਆ, ਮੇਰੇ ਬੇਟੇ ਨੂੰ ਨਹੀਂ ਕਹਿ ਸਕਿਆ ਮੈਂ। ਸੋ ਮੈਂ ਬਹੁਤ, ਜਦੋਂ ਇਹਨਾਂ ਪੜ੍ਹ ਰਹੇ ਸੀ ਤਾਂ ਮੇਰੇ ਫੇਰ ਉਹੀ ਜਜ਼ਬਾਤ ਸੀ। ਔਰ ਜੇ ਅਸਲ ਗੱਲ ਪੁੱਛੋ ਤਾਂ ਮੈਂ ਲੇਖਕ ਉਸ ਨੇ ਬਣਾਇਆ, ਤੁਰਨ ਉਸ ਨੇ ਲੱਗਿਆ। ਪਹਿਲਾਂ ਭਾਵੇਂ ਛੋਟੇ ਮੋਟੇ ਕਰਦਾ ਸੀ, ਮੈਂ ਲਿਖ ਲੈਂਦਾ ਸੀ ਥੋੜ੍ਹਾ ਜਿਹਾ, ਜਿਵੇਂ ਨੀ ਮੇਰੀ ਪਤਨੀਏ ਕਦ ਪੁੱਛੇਂਗੀ ਪਰਤ ਕੇ ਪਾਸਾ ਕੀ ਲਿਖਦਾ ਏਂ, ਨੈਣਾਂ ਦਾ ਖਾਰਾ ਪਾਣੀ ਤੂੰ ਬੁੱਕਲ ਵਿੱਚ ਲੁਕੋ ਕੇ ਆਖੇਂ ਸੌਂ ਵੀ ਜਾਵੇ। ਰਾਤੀਂ ਸੂਰਜ ਧੁੱਪਾਂ ਤੱਕਦੇ, ਤੁਸੀਂ ਨਹੀਂ ਥੱਕਦੇ, ਬੱਸ ਕਰੋ ਹੁਣ। ਇਹ ਜੇ ਇਹ ਮੈਂ ਅਹਿਸਾਸ ਕੀਤਾ, ਮੈਂ ਰਾਤ ਨੂੰ ਕਦੇ ਕਲਮ ਚੱਕਣਾ ਨਹੀਂ, ਉਹ ਉਦੋਂ ਜਿਉਂਦੇ ਸੀ। ਸੋ ਮੈਂ ਆਖਰ 'ਚ ਆਪਣਾ ਖਿਆਲ ਇੱਕ ਖੁੱਲ੍ਹੀ ਕਵਿਤਾ ਰਾਹੀਂ ਪ੍ਰਗਟ ਕਰਨਾ ਚਾਹੁੰਦਾ। ਉਹ ਖਿਆਲ ਹੈ, ਕਿੱਥੋਂ ਕਿੱਥੇ ਤੁਰ ਕੇ ਆਇਆ ਹੈ। ਖੁੱਲ੍ਹਾ ਘਰ ਸੀ, ਕੱਚੇ ਘਰ ਹੁੰਦੇ, ਖੁੱਲ੍ਹਾ ਘਰ ਸੀ, ਲਟੈਣਾਂ ਕੱਚੀਆਂ ਕੰਧਾਂ ਸਹਾਰੇ ਬਾਤਾਂ ਪਾਉਂਦੀਆਂ। ਸਰਕਲੇ ਦੀ ਛੱਤ ਕਦੇ ਨਾ ਕਦੇ ਸੱਪ ਸੋਟੀ ਲਮਕੇ।
ਛਿਪਕਲੀਆਂ ਸੀਰਾਂ ਉੱਤੇ ਕੀੜੇ ਮਕੌੜਿਆਂ ਤੇ ਅੱਖ ਟਿਕਾਉਂਦੀਆਂ। ਕੰਧਾਂ ਦੇ ਖਲੇਪੜ ਡਿੱਗਣ, ਮਾਂ ਗਾਰੇ ਨਾਲ ਟਾਕੀਆਂ ਲਾਵੇ। ਪਰ ਦੋਸਤੋ, ਗਾਰੇ ਵਿੱਚੋਂ ਮਿੰਨੀ ਪਿਆਰੀ ਮਹਿਕ ਵੀ ਆਵੇ। ਚਾਰ ਚੁਫੇਰਾ ਮਿੱਠਾ ਪਿਆਰਾ ਰੁੱਖਾਂ ਵਿੱਚੋਂ ਹਵਾ ਝਰ ਕੇ ਆਉਂਦੀ। ਰੁੱਖੀ ਮਿੱਸੀ ਖਾ ਲੈਂਦੇ ਸਾਂ, ਚਟਣੀ ਵੀ ਪਿਆਰੀ ਲੱਜ਼ਤ ਬਣਾਉਂਦੀ। ਕਹਿੰਦਾ, ਪ੍ਰਦੂਸ਼ਣ ਦਾ ਨਾਂ ਕਦੇ ਨਹੀਂ ਸੀ ਸੁਣਿਆ। ਕੋਈ ਪ੍ਰਦੂਸ਼ਣ ਨਹੀਂ ਸੀ। ਪਰ ਸਮਾਂ ਦੇਖਦੇ ਕਿੰਨਾ ਬਦਲ ਗਿਆ। ਖੋਜੀ ਖੋਜਾਂ ਕਰ ਥੱਕੇ, ਲੱਗਦੇ ਨੇ ਹੁਣ ਅੱਕੇ ਵੇ। ਲੱਖ ਪਤਾਲਾਂ ਆਸ਼ ਵੀ ਖੋਜੇ, ਇੱਕ ਦੂਜੇ ਦੇ ਸੱਜਣ ਬਣੇ ਨਾ। ਚੱਲੀ ਜਾਂਦੇ ਆਪੋ ਆਪਣੀਆਂ ਮਜਾਇਲਾਂ ਛੱਡੋ, ਪਰ ਸੱਜਣ ਨਹੀਂ ਆਪਸ ਵਿੱਚ ਬਣ ਸਕੇ। ਹੈਂਕੜ ਦੀ ਚੌਧਰ ਵੀ ਸਾਮਰਾਜੀ ਮੰਡੀ ਦੀ ਚੜ੍ਹਤ। ਬੰਬਾਰਾਂ ਨੇ ਮੌਤਾਂ ਦੇ ਢੇਰ ਲਾਏ, ਜਜ਼ਬਾਤ ਕਿਧਰੇ ਉਲਝ ਗਏ। ਕਿਹਨੂੰ ਪੁੱਛੀਏ ਜੰਗ ਕਿ ਅਮਨ? ਲੇਖਕ ਤੇ ਬੁੱਧੀਜੀਵੀਓ, ਇਕੱਠੇ ਹੋ ਕੇ ਅਮਨ ਦਾ ਰਸਤਾ ਮੋਕਲਾ ਕਰੋ। ਅਸੀਂ ਜੰਗ ਨਹੀਂ, ਅਮਨ ਚਾਹੁੰਦੇ ਹਾਂ। ਮੈਂ ਸਾਰਿਆਂ ਦਾ ਦੁਬਾਰਾ ਧੰਨਵਾਦ ਕਰਦਾ।
ਅਸੀਂ ਜੰਗ ਨਹੀਂ, ਅਮਨ ਚਾਹੁੰਦੇ।